ਰੋਕ ਲੈ, ਰੋਕ ਲੈ, ਰੋਕ, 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 ਫੜ ਤੇ ਫੜ। ਆਹ ਦੇਖੋ ਬਾਈ, ਆਹ ਜਿਹੜਾ ਬੰਦਾ ਹੈ ਜੀ, ਠੀਕ ਹੈ, ਪੁਲਿਸ ਦੀ ਵਰਦੀ ਪਾ ਕੇ ਤੇ ਇਹ ਜਿਹੜੀ ਇੱਥੇ ਆਟਾ ਮਿੱਲ ਹੈ, ਬਾਈ ਦੱਸਣਗੇ, ਉੱਥੋਂ ਚੋਰੀ ਕਰਦਾ ਫੜਿਆ ਗਿਆ। ਬਾਈ ਸਤਿ ਸ੍ਰੀ ਅਕਾਲ ਜੀ। ਲੈ ਲਓ, ਕੱਢੋ, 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 ਕੱਢੋ।
ਸਤਿ ਸ਼੍ਰੀ ਅਕਾਲ ਬਾਈ।
ਦੋ ਜਣੇ ਆ?
ਹਾਂਜੀ, ਦੋ ਜਣੇ।
ਇੱਧਰ ਆ, ਇੱਧਰ ਮਾਰ, ਇੱਧਰ ਮਾਰ, ਮਾਰ, ਮਾਰ।
ਕੀ ਗੱਲ ਹੋ ਗਈ? ਕੀ ਗੱਲ ਹੋ ਗਈ? ਕੀ ਰੌਲਾ ਪੈ ਗਿਆ?
ਹਾਂ, ਕੀ ਗੱਲ ਹੋਈ ਦੱਸੇ ਵੀਰੇ, ਅੱਜ ਬਾਈ ਦੱਸੂਗਾ।
ਕੀ ਹੋ ਗਿਆ?
ਕੀ ਗੱਲ ਹੋਈ ਹੈ ਬਾਈ?
ਜੀ ਬਾਈ, ਮੈਂ ਤਾਂ ਉਧਰ ਕੰਮ ਲੱਗਾ ਪਿਆ ਸੀਗਾ ਜੀ।
ਹਾਂ।
ਇਹ ਮਗਰੋਂ ਆਟਾ ਚੱਕ ਕੇ ਭੱਜਦੇ ਸੀਗੇ ਜੀ।
ਅੱਛਾ, ਕਿੰਨੀਆਂ ਬੋਰੀਆਂ ਚੱਕੀਆਂ ਇਹਨਾਂ ਨੇ?
ਇਹਨਾਂ ਦੇ ਇੱਕ ਦਾ ਹੀ ਹੱਥ ਜਦ ਬਾਕੀ ਆ ਡਿੱਗੀ ਭਰੀ ਬੈਠੇ ਆ ਜੀ।
ਅੱਛਾ, ਇਹ ਆਪਣਾ ਹੈਗਾ ਕੀ ਨਾਂ ਹੈ, ਜੇਪੀ, ਪੂਰਾ ਕੀ ਨਾਂ ਇਹਦਾ?
ਹਾਂਜੀ, ਜੇਪੀ ਫਲੋਰ ਮਿਲ ਆ ਜੀ।
ਅੱਛਾ, ਜੇਪੀ ਫਲੋਰ ਮਿਲ।
ਹਾਂਜੀ ਹਾਂਜੀ।
ਅੱਛਾ, ਇਹ ਕਿੱਥੋਂ ਦੀ ਘਟਨਾ ਬਾਈ ਜਿਹੜੀ ਇਹ ਘਟਨਾ ਵਾਪਰੀ ਹੈ?
ਇਹ ਸਾਦਿਕ ਦੀ ਘਟਨਾ ਜੀ, ਫਰੀਦਕੋਟ ਰੋਡ।
ਅੱਛਾ, ਸਾਦਿਕ।
ਹਾਂਜੀ ਹਾਂਜੀ।
ਤੇ ਅਸੀਂ ਬਾਈ ਇੱਥੇ ਜਾ ਰਹੇ ਸੀ, ਸਾਨੂੰ ਨਹੀਂ ਪਤਾ ਸੀਗਾ। ਅਜੇ ਮਾੜਾ ਤੁਸੀਂ ਬੱਚਾ ਜੋ ਵੀਰੇ, ਇਹੋ ਜਿਹੇ ਬੰਦੇ ਨਾਲ ਪਤਾ ਲੱਗਣਾ ਚਾਹੀਦਾ ਚੋਰਾਂ ਦਾ। ਹਾਂ, ਤੁਹਾਡੇ ਇੱਥੇ ਪਹਿਲਾਂ ਹੋਈਆਂ ਘਟਨਾਵਾਂ ਇਹੋ ਜਿਹੀਆਂ ਕਦੇ ਬਾਈ? ਕਦੇ ਚੋਰੀ ਹੋਈ ਹੈ ਤੁਹਾਡੇ? ਹੋਈ ਹੈ? ਦੇਖੋ ਬਾਈ, ਇਹ ਕਹਿੰਦੇ ਸਾਡੇ ਪਹਿਲਾਂ ਵੀ ਚੋਰੀਆਂ ਹੋਈਆਂ। ਬਾਈ ਫੜੋ ਯਾਰ, ਲਾਓ ਉਹਦੇ ਕੜਾਪਾ ਲਾਓ ਇਹਨਾਂ ਦੇ, ਕਰੋ ਉਹਨਾਂ ਦੇ। ਹਾਂ, ਫੜੋ, ਫੜੋ, ਫੜੋ। ਥੱਲੇ, ਥੱਲੇ, ਥੱਲੇ ਬਿਠਾਓ ਉਹਨੂੰ ਥੱਲੇ।
ਇੱਥੇ ਬਾਹਰ ਬੈਠ, ਬੈਠ ਥੱਲੇ, ਥੱਲੇ ਬੈਠੋ, ਥੱਲੇ ਇੱਥੇ ਬੈਠ, ਇੱਥੇ ਬੈਠ।
ਇੱਥੇ, ਇੱਥੇ, ਇੱਧਰ। ਫੜੋ, ਫੜੋ। ਇੱਥੇ, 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 ਇੱਥੇ। ਆ ਦੇਖੋ ਬਾਈ, ਇਹ ਦੋ ਜਾਣੇ ਆ ਜੀ। ਇੱਕ ਆ ਮਤਲਬ ਇਹਦਾ ਭਰਾ ਕੀ ਹੈ ਪਾਰਟਨਰ ਤੁਸੀਂ? ਬੋਲ।
ਉਹ ਤੇਰਾ ਕੀ ਲੱਗਦਾ ਇਹ ਦੱਸ?
ਦੇਖ ਕੀ ਲੱਗਦਾ ਇਹ?
ਭਰਾ ਜੀ, ਭਰਾ।
ਅੱਛਾ, ਤੇ ਇੱਥੇ ਕੀ ਕਰਨ ਆਏ ਸੀਗੇ?
ਅਸੀਂ ਆਟਾ ਚੋਰੀ ਕਰਨ ਆਏ ਸੀ ਬਾਈ।
ਉੱਚੀ ਬੋਲ। ਹੈ?
ਚੋਰੀ ਕਰਨ ਆਏ ਸੀ ਬਾਈ ਜੀ।
ਤੇ ਪੁਲਿਸ ਦੀ ਵਰਦੀ ਕਿਉਂ ਪਾਈ ਹੈ? ਪੁਲਿਸ ਨੂੰ ਕਿਉਂ ਬਦਨਾਮ ਕਰਦੇ ਹੋ?
ਨਹੀਂ ਪਾਲੀ ਬਾਈ।
ਆਹ ਦੇਖੋ ਬਾਈ ਜੀ, ਪੁਲਿਸ ਦੀ ਵਰਦੀ ਪਾ ਕੇ ਪ੍ਰੋਪਰ ਸਿਰ ਤੇ ਟੋਪੀ ਲਈ ਹੋਈ ਸੀ ਆ ਬੰਦੇ ਨੇ ਜੀ। ਤੇ ਇੱਥੇ ਜਿਹੜੀ ਤੁਸੀਂ ਆਹ ਦੇਖ ਰਹੇ ਹੋ ਜੇਪੀ ਫਲੋਰ ਮਿਲ ਸਾਦਿਕ, ਇੱਥੇ ਬਈ ਮਤਲਬ ਤੁਸੀਂ ਦੇਖ ਰਹੇ ਹੋ ਤੁਸੀਂ ਸਾਰਾ ਬਾਈ ਦਾ ਬਹੁਤ ਵਧੀਆ ਪ੍ਰੋਡਕਟ ਹੈ ਤੇ ਇਹ ਚੰਗਾ ਪ੍ਰੋਜੈਕਟ ਹੈ ਇਹਨਾਂ ਦਾ। ਤੇ ਇਹਨਾਂ ਨੇ ਇੱਥੇ ਆ ਦੋ ਬੰਦੇ ਕਾਬੂ ਕੀਤੇ ਆ। ਬਾਈ, ਕੀ ਘਟਨਾ ਕੀ ਹੋਈ ਹੈ? ਘਟਨਾ ਬਾਰੇ ਜ਼ਰੂਰ ਦੱਸੋ।
ਉਹ ਮੈਂ ਤਾਂ ਇਹ ਚੱਕੀਆਂ ਚਲਾਈ ਜਾਂਦਾ ਸੀ ਉਧਰ ਹੀ।
ਠੀਕ ਹੈ ਵੀਰੇ।
ਇਹ ਇੱਧਰ ਆਏ ਤੇ ਮੇਜ਼ ਤੋਂ ਟੇਬਲ ਤੋਂ ਚੱਕ ਕੇ ਤੇ ਥੈਲੀਆਂ ਮੁੜ ਕੇ ਭੱਜਣ ਲੱਗੇ ਤੇ ਮੈਂ ਫੜ ਲਿਆ ਇਹਨਾਂ ਨੂੰ ਜੀ।
ਨਹੀਂ, ਤੁਹਾਡੇ ਕੋਲੇ ਇਹ ਕੀ ਬਣ ਕੇ ਆਇਆ ਸੀਗਾ ਬੰਦਾ ਇਹ?
ਇਹ ਪੁਲਿਸ ਵਾਲਾ ਬਣ ਕੇ ਆਇਆ ਜੀ, ਇਹ ਕਹਿੰਦਾ ਮੈਂ ਆਟਾ ਲੈ ਕੇ ਜਾਣਾ। ਤੇ ਮੈਂ ਉੱਧਰ, ਹਾਂਜੀ, ਮੈਂ ਉਧਰ ਕੰਮ ਲਾ ਕੇ ਧਿਆਨ ਆਪਦੇ ਜੀ।
ਅੱਛਾ, ਆਟਾ ਲੈ ਕੇ ਆਣਾ ਹੈ। ਕਿੰਨੀਆਂ ਬੋਰੀਆਂ ਖਾ ਲਈਆਂ ਸੀ ਬਾਈ ਨੇ?
ਤੇ 7-8 ਬੋਰੀਆਂ ਰਖਾ ਲਈਆਂ ਸੀ ਇਹਨੇ।
ਸੱਤ ਅੱਠ, ਬੋਰੀ ਕਿੰਨੇ ਦੀ ਹੈ?
ਤੇ ਬੋਰੀ ਆਪਣੀ ਹੈਗੀ 400 ਦੀ ਹੈ।
400 ਦੀ ਬੋਰੀ ਹੈ।
ਹਾਂਜੀ। ਆ 10 ਕਿਲੋ ਵਾਲੀ।
ਮਤਲਬ ਤੁਸੀਂ 3200 ਰੁਪਏ ਦਾ ਆਟਾ ਰਖਾ ਲਿਆ ਸੀ ਨੇ।
ਹਾਂਜੀ ਹਾਂਜੀ, 32-3300 ਦਾ ਆਟਾ।
ਤੇ ਉਦੋਂ ਬਾਅਦ ਆਟਾ ਲੈ ਕੇ ਭੱਜਦਾ ਸੀਗਾ?
ਹਾਂਜੀ, ਭੱਜਦਾ ਹੀ, ਉਦੋਂ ਬਾਅਦ ਆਟਾ ਲੈ ਗਏ ਤੇ ਮੈਂ ਮੁੜ ਕੇ ਉਧਰ ਚੱਕੀਆਂ ਚੁੱਕੀਆਂ ਬੰਦ ਕਰਕੇ ਹਾਂ ਆਇਆ ਜੀ।
ਹਾਂ ਓਏ, ਸੱਚ ਹੈ ਇਹ? ਖੜਾ ਹੋ। ਕਿੰਨੀਆਂ ਕਿੰਨੀਆਂ ਬੋਰੀਆਂ ਚੱਕੀਆਂ? ਬਾਈ ਦਾ 8 ਮੰਨਦਾ ਹੈ। ਤੂੰ ਦੱਸ ਕਿੰਨੀਆਂ ਕਿੰਨੀਆਂ ਸੀਗੀਆਂ?
ਇਹ ਹੈਗੀਆਂ ਜੀ 40 ਕਾ ਜੀ, 35 40 ਦੀ।
35 40 ਬੋਰੀਆਂ। ਤੇ ਕਿੱਥੇ ਰੱਖੀਆਂ ਉਹ?
ਲੱਗੀ ਪਈ।
ਆਹ ਦੇਖੋ ਬਾਈ, ਇਹ ਡਿੱਗੀ ਦੇ ਵਿੱਚ ਰੱਖੀਆਂ ਜੀ, ਆਹ ਡਿੱਗੀ ਹੈ ਗੱਡੀ ਦੀ। ਤੇ ਆਹ ਇੱਥੋਂ ਇਹ ਬੰਦੇ ਦੋ ਫੜੇ ਗਏ। ਮਤਲਬ ਲਾਲਚ ਇੰਨਾ ਬੰਦਿਆਂ ਕੋਲੇ, ਜਿਹੜੀ ਇੱਕ ਬੋਰੀ ਸੀਗੀ ਉਹ ਇਹਨਾਂ ਨੇ ਜਾਂਦਿਆਂ ਨੇ ਚੱਕ ਕੇ ਆਪਦੇ ਬੁੱਕਲ 'ਚ ਰੱਖ ਲਈ।
ਹਾਂ ਬਾਈ, ਕੀ ਕਹਿਣਾ ਚਾਹੁੰਦੇ ਹੋ? ਪੰਜਾਬ ਦੇ ਬਾਈ ਹਾਲਾਤ ਬਹੁਤ ਮਾੜੇ ਹੋ ਗਏ।
ਹਾਲਾਤ ਪੰਜਾਬ ਦੇ ਬਈ ਦਿਨ ਬਣ ਦਿਨ ਮਾੜੇ ਹੀ ਹੁੰਦੇ ਜਾਂਦੇ ਆ। ਆਹ ਦਿਨ ਦਿਹਾੜੇ ਵੇਖ ਲਓ, ਇਹ ਮੁੰਡਾ ਆਪਣਾ ਵਿਚਾਰਾ ਆਦੇ ਕੰਮ 'ਚ ਰੁੱਝਿਆ ਸੀਗਾ, ਠੀਕ ਹੈ, ਇਹਨੂੰ ਕਹਿ ਕੇ ਵੀ ਇਹਨਾਂ ਆਟਾ ਸੀ ਲੈ ਕੇ ਜਾਣਾ, ਇਹ ਇਕੱਲਾ ਸੀ।
ਹੂੰ ਹੂੰ
ਅੱਜ ਮੈਂ ਮਾੜਾ ਪਾਸੇ ਕਿਤੇ ਗਿਆ ਹੋਇਆ ਸੀ ਤੇ ਚੱਕ ਕੇ ਭੱਜਣ ਲੱਗੇ ਸੀ ਥੈਲੀਆਂ ਆਟੇ ਦੀਆਂ।
ਹੂੰ ਹਾਂ,
ਉਹਦੀ ਨਿਗਾਹ ਪੈ ਗਈ, ਕੈਮਰੇ ਲੱਗੇ ਸੀ, ਇਹਨੇ ਅੰਦਰ ਗਿਆ, ਕੈਮਰੇ ਵੇਖ ਲਏ, ਭੱਜਣ ਲੱਗੇ ਤੇ ਫੜ ਲਏ ਉੱਤੋਂ। ਉੱਤੋਂ ਕਹਿੰਦਾ ਭਾਈ ਹੁਣੀ ਆ ਗਏ ਨਾਲ ਆਪਣੇ ਗੁਆਂਢੀ ਆ।
ਅੱਛਾ ਬਾਈ, ਕੈਮਰੇ 'ਚ ਪਤਾ ਕਿਵੇਂ ਲੱਗਿਆ? ਕਿਹਨੂੰ ਪਤਾ ਲੱਗਿਆ ਕੈਮਰੇ 'ਚ?
ਆਹ ਮੁੰਡੇ ਨੂੰ ਪਤਾ ਲੱਗਿਆ ਜੀ ਆਪਣੇ ਨੂੰ, ਇਹਨੂੰ ਪਤਾ ਲੱਗ।
ਉਹ ਮੈਨੂੰ ਪਤਾ ਲੱਗਾ ਸੀਗਾ ਜੀ, ਕੈਮਰੇ ਆਪਣੀ LCD ਚੱਲਦੀ ਨਾ ਉਧਰ ਹੀ, ਤੇ ਮੈਂ ਅੰਦਰ ਪੈਸੇ ਕੱਟਣ ਗਿਆ ਸੀਗਾ ਤੇ ਮੈਨੂੰ ਮਾਰਿਆ ਤੇ ਮੈਂ ਡਾਊਟ ਆ ਗਈ।
ਠੀਕ, ਅੱਛਾ ਜੀ। ਅੰਦਰ ਤੁਸੀਂ ਦਿਖਾ ਸਕਦੇ ਹੋ?
ਹਾਂਜੀ ਹਾਂਜੀ,
ਹਾਂਜੀ ਹਾਂਜੀ,
ਆਓ ਦਿਖਾਓ, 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 ਆਜੋ ਆਜੋ। ਆਹ ਬਾਈ ਇਹਨਾਂ ਬਾਈਆਂ ਦੀ ਆਟਾ ਜਿਹੜੀ ਮਿੱਲ ਹੈ ਜੀ, ਇੱਥੇ ਬਹੁਤ ਬਾਈ ਵਧੀਆ ਕੰਮ ਕਰਦੇ ਆ ਵਿਚਾਰੇ, ਇਮਾਨਦਾਰ ਇਨਸਾਨ ਹੈ। ਆ ਦੇਖੋ, ਇਹ ਬਾਈ ਆਟਾ ਕਾਹਦਾ ਆਟਾ ਆਪਣਾ?
ਆਪਣਾ ਆਹ ਤਾਂ ਮੱਕੀ ਦਾ ਆਟਾ ਜੀ ਤੇ ਆਹ ਚੌਲਾਂ ਦਾ ਆਟਾ ਜੀ ਆਪਣੀ ਆਪਣੀ ਵਾਸਤੇ।
ਠੀਕ ਹੈ ਵੀਰੇ, ਠੀਕ ਹੈ। ਤੇ ਚੋਰੀ ਕਾਹਦਾ ਕਾਹਦਾ ਕੀਤਾ ਇਹਨੇ? ਸਾਰੇ ਚੱਕ ਕੇ ਲੈ ਗਏ ਸੀਗੇ ਇਹ?
ਆਹ ਸਾਰੇ ਹੀ ਆਂਦੇ ਆ, ਜੇ ਚੱਕਣ ਲੱਗੇ ਸੀ ਉਦੋਂ ਆਈ ਗਏ ਬਸ।
ਅੱਗੇ ਅੱਗੇ ਆਓ, ਦੱਸ ਕਿੱਥੋਂ ਕਿੱਥੋਂ ਚੋਰੀ ਕੀਤਾ ਦੱਸ।
ਆ ਮਾਰੇ ਥੋੜੀ ਜਿਹੀ ਚਿੜੀਆਂ ਜੀ ਆ ਥੱਲੇ ਆਈ
ਹੈ ਆ ਨਾਲ ਸੀ?
ਇੱਥੇ ਚੱਕੇ ਸੀ। ਆ ਨਾਲ ਹੀ।
ਤੇਰਾ ਨਾਂ ਕੀ ਹੈ? ਹੈ ਕੀ? ਸ਼ੀਲੂ। ਤੇਰਾ ਨਾਂ ਕੀ ਹੈ ਓਏ?
ਅੱਛਾ ਜੀ।
ਅਰਸ਼। ਤੇ ਇੱਥੇ ਤੁਹਾਨੂੰ ਇਹ ਦੱਸ ਵੀ ਤੁਹਾਨੂੰ ਕਿਸੇ ਨੇ ਭੇਜਿਆ ਹੈ ਕਿ ਤੁਹਾਨੂੰ ਭੇਤ ਸੀਗਾ ਵੀ ਇੱਥੇ ਆਹ ਕੁਛ ਹੁੰਦਾ ਹੈ?
ਨਹੀਂ, ਮੈਨੂੰ ਭੇਜ ਸੀਗਾ।
ਕਿ ਪਹਿਲਾਂ ਇੱਥੇ ਆਉਂਦਾ ਹੁੰਦਾ ਸੀਗਾ?
ਮੈਂ ਆਇਆ ਸੀਗਾ ਜੀ ਆਟਾ ਲੈਣ।
ਤੇ ਕੀ ਲੈਣ ਆਇਆ ਸੀ ਇੱਥੇ ਪਹਿਲਾਂ ਦੱਸ ਦੇ।
ਬਾਈ, ਆਟੇ ਲੈਣ ਆਇਆ ਸੀਗਾ।
ਨਹੀਂ,
ਯਾਰ ਆਟਾ ਲੈਣ ਤਾਂ ਆਉਂਦੇ ਹੀ ਇੱਥੇ ਹੋਰ ਵੀ ਲੋਕ ਆਉਂਦੇ ਆ।
ਪੁਲਿਸ ਦੀ ਵਰਦੀ ਦਾ ਤੇਰੇ ਦਿਮਾਗ ਦੇ ਵਿੱਚ ਕਿਵੇਂ ਗੱਲ ਆਉਣੀ ਵੀ ਪੁਲਿਸ ਦੀ ਵਰਦੀ ਹੀ ਪਾ ਕੇ ਮੈਂ ਇਹ ਵਾਰਦਾਤ ਨੂੰ ਅੰਜਾਮ ਦੇ ਸਕਦਾ ਹਾਂ?
ਮੈਂ ਹੀ ਵਰਦੀ ਤਾਂ ਪਾਲੀ, ਮੈਂ ਕਿਹਾ ਮੇਰੇ ਤੇ ਕਿਹੜਾ ਸ਼ੱਕ ਹੋਣਾ ਇਹਨਾਂ ਨੂੰ।
ਅੱਛਾ,
ਹਾਂਜੀ।
ਤੇ ਬਾਈ ਤੁਸੀਂ ਕਿੱਥੇ ਗਏ ਸੀਗੇ ਜਦੋਂ ਉਹਨਾਂ ਨੇ?
ਮੈਂ ਤਾਂ ਉੱਥੇ ਚੱਕੀਆਂ ਚਲਾਈ ਜਾਂਦਾ ਸੀਗਾ ਜੀ।
ਅੱਛਾ
ਹਾਂਜੀ, ਮੈਂ ਆਪਦਾ ਕੰਮ ਕਰੀ ਨਾ, ਹੋਰ ਗਾਹਕ ਆ ਗਏ ਜੀ, ਉਹ ਦੋ ਦੋ ਉਹ ਯਾਰ ਉਹ ਤੋੜਨ ਲੱਗ ਪਿਆ ਗਾਹਕ ਜੀ।
ਠੀਕ ਹੈ।
ਤੇ ਉਦੋਂ ਬਾਅਦ ਮੈਨੂੰ ਪਤਾ ਲੱਗਾ, ਮੈਂ ਕੈਮਰੇ ਦੇ ਵਿੱਚ ਅੰਦਰ ਜਾ ਕੇ ਦੇਖਿਆ ਜੀ ਜਦੋਂ, ਤੇ ਇਹ ਜਾਣ ਲੱਗੇ ਸੀ, ਮੈਂ ਫੜ ਲਿਆ ਇਹਨਾਂ ਨੂੰ।
ਹਾਂ, ਉਹਨੂੰ ਫੜ ਕੇ ਲਿਆ ਬਾਈ ਮਾੜਾ ਜਿਹਾ, ਲੈ ਫੜ ਲੈ, ਫੜ ਲੈ, ਫੜ ਲੈ। ਆ ਦੇਖੋ ਬਾਈ, ਇੱਧਰ ਨਾ ਬਾਈ ਆਟਾ ਪੀਹ ਜਾਂਦੇ ਸੀ, ਉਹ ਜਗ੍ਹਾ ਵੀ ਦਿਖਾਉਣਗੇ ਬਾਈ ਕਿੱਥੇ ਕਿੱਥੇ ਆਟਾ ਪੀਹ ਰਹੇ ਸੀਗੇ ਜੀ।
ਇੱਥੇ ਪੀਣ ਲੱਗਾ, ਇੱਥੇ ਪੀ ਜਾਂਦਾ ਜੀ ਆਟਾ ਜੀ, ਆਹ ਚੱਕਣਾ ਜੀ ਅੱਗੋਂ।
ਅੱਛਾ ਜੀ,
ਆਵੇ ਇੱਥੇ ਆਟਾ ਪੀ ਜਾਂਦਾ ਸੀ ਚੱਕਣਾ ਜੀ।
ਅੱਛਾ ਤੁਸੀਂ ਇੱਥੇ ਆਟਾ ਪੀਂਦੇ ਸੀਗੇ।
ਹਾਂਜੀ ਹਾਂਜੀ, ਤੇ ਉਧਰੋਂ ਆਟਾ ਚੱਕ ਕੇ ਭੱਜ ਗਈ ਤੇ ਮੈਂ ਮੌਕੇ ਤੇ ਇਹਨਾਂ ਨੂੰ ਫੜ ਲਿਆ ਬਈ।
ਅੱਛਾ, ਫੜ ਲਿਆ।
ਹਾਂਜੀ
ਤੇ ਇਹ ਬਾਕੀ ਬਾਈ ਜਿਹੜੇ ਬਾਈ ਹੈ ਇੱਥੋਂ ਦੇ ਮਾਲਕ ਹੈ ਨਾ ਬਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਦਵਿੰਦਰ ਸੰਧੂ ਹੈ ਜੀ।
ਦਵਿੰਦਰ ਸੰਧੂ ਬਾਈ।
ਹਾਂਜੀ ਹਾਂਜੀ।
ਬਾਈ ਤੁਸੀਂ ਕੋਲੇ ਸੀ, ਮੌਜੂਦ ਸੀਗੇ ਜਦੋਂ ਬੰਦੇ ਫੜੇ ਗਏ ਆ?
ਨਹੀਂ ਨਹੀਂ ਵੀਰੇ, ਮੈਂ ਗਿਆ ਹੋਇਆ ਸੀ ਬੜਾ ਇੱਥੇ ਕੰਮ ਗਿਆ ਸੀ ਅੱਡੇ 'ਚ, ਤੇ ਉਧਰੋਂ ਮੈਂ ਆਇਆ ਤੇ ਰੌਲਾ ਪੈਂਦਾ ਵੇਖਿਆ ਵੀ ਕੀ ਚੱਕਰ ਹੋ ਗਿਆ।
ਜੀ।
ਇਹ ਸ਼ਿੰਦਾ ਕਹਿੰਦਾ ਬਈ ਐਂ ਕਰਕੇ ਵੀ ਆਏ ਸੀ ਗਾਹਕ ਬਣ ਕੇ ਜੀ, ਆ ਪੁਲਿਸ ਦੀ ਤੇ ਵਰਦੀ ਵੀ ਪਾਈ ਆ, ਤੇ ਆਹ ਆਟਾ ਲੈ ਕੇ ਆਣਾ 3-4 ਹਜ਼ਾਰ ਰੁਪਏ।
ਹੂੰ, ਅੱਛਾ ਜੀ।
ਕਹਿੰਦੇ ਹਾਂ ਆਹ ਮੈਂ ਲੈ ਕੇ ਆਣਾ।
ਹਾਂਜੀ ਹਾਂਜੀ,
ਬਾਈ ਲੱਗਦਾ ਵੀ ਇਹ।
ਹਾਂ, ਉਹ ਲੱਗਦਾ ਤੇ ਵੀ ਕੀ ਹੋਇਆ, ਇਹ ਮੁੰਡਾ ਇੱਧਰ ਡੱਗ ਖਾਲੀ ਕਰਨ ਲੱਗ ਗਿਆ
ਠੀਕ ਹੈ ਜੀ,
ਆਵੇ ਆਪਣਾ ਆਟੇ ਵਾਲਾ ਡੇਗਾ ਜੀ, ਇੱਧਰ ਮੈਂ ਖਾਲੀ ਕਰਨ ਲੱਗ ਪਿਆ, ਆਟਾ ਭਰ ਜਾਂਦਾ ਇਹਦੇ ਵਿੱਚ।
ਤੇ ਇਧਰੋਂ ਇਹਦੀ ਨਿਗਾਹ ਇੱਧਰ ਹੋ ਗਈ।
ਠੀਕ ਹੈ ਜੀ।
ਮੈਂ ਖਾਲੀ ਕਰਦਾ ਤੇ
ਇਹਨਾਂ ਨੇ ਡਿੱਕੀ ਆਟਾ ਭਰ ਲਿਆ ਤੇ ਨਿਕਲ ਚੱਲੇ ਸੀ ਬਈ।
ਅੱਛਾ ਜੀ।
ਕੁਦਰਤੀ ਕੋਈ ਗਾਹਕ ਹੋਰ ਖੜਾ ਸੀ, ਇਹ ਪੈਸੇ ਕੱਢਣ ਜਾ ਵੜਿਆ ਅੰਦਰ ਤੇ ਇਹਨੇ ਕੈਮਰੇ 'ਚ ਵੇਖ ਲਿਆ ਵੀ ਨਿਕਲ ਚੱਲੇ ਆਟਾ ਰੱਖ ਕੇ।
ਨਹੀਂ, ਤੂੰ ਹੋਰ ਇੰਨੀਆਂ ਮਤਲਬ ਚੱਕੀਆਂ ਯਾਰ, ਹੋਰ ਇੰਨੀਆਂ ਮਿੱਲਾਂ, ਉੱਥੇ ਚੋਰੀ ਕਿਉਂ ਨਹੀਂ ਕਰਦੇ, ਇੱਥੇ ਕਿਉਂ ਕਰਦੇ ਹੋ?
ਬਾਈ, ਮੇਰੀ ਗੱਲ ਸੁਣ, ਸਾਡਾ ਗਵਾਂਢੀ ਸੀਗਾ। ਉਹਨੇ ਦੱਸਿਆ ਮੈਨੂੰ, ਯਾਨੀ ਕਿ ਉਹ ਕਹਿੰਦਾ ਜੇਪੀ ਮਿੱਲ ਆ।
ਹਾਂ।
ਠੀਕ ਆ, ਉਹਨੇ ਆਟਾ ਵਧੀਆ ਯਾਨੀ ਕਿ ਉਹਨਾਂ ਦਾ।
ਨਹੀਂ, ਜੇ ਵਧੀਆ ਚੋਰੀ ਕਰਦੇ, ਮਾਰੇ ਮਾਰੇ ਮਾਰੇ, ਮਾਰ ਗਿੱਚੀ ਮਾਰੇ, ਮਾਰ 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 ਮਾਰ। ਨਹੀਂ ਉਹ ਨਹੀਂ, ਕੋਈ ਨਹੀਂ ਬਾਈ, ਕੋਈ ਨਹੀਂ ਯਾਰ।
ਕੋਈ ਨਹੀਂ, ਕੋਈ ਨਹੀਂ। ਕੋਈ ਨਹੀਂ।
ਫੜ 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 ਫੜ। ਨਹੀਂ, ਜੇ ਹਲੋ, ਜੇ ਆਟਾ ਮਾਰ ਮਾਰ ਵੀ, ਜੇ ਮੇਰੀ ਗੱਲ ਸੁਣ ਵੀਰੇ, ਜੇ ਆਟਾ ਚੰਗਾ ਸੀ, ਇਹਨਾਂ ਦਾ ਕੰਮ ਵਧੀਆ, ਚੋਰੀ
ਆ ਵੀ ਨਾਲ ਸੀਗਾ। ਉਹ ਵੀ ਨਾਲ ਵੀ ਨਾਲ ਸੀ। ਕੋਈ ਨੀ, ਕੋਈ ਨੀ।
ਨਹੀਂ ਬਾਈ,
ਚੋਰੀ ਕਰਨੀ ਹੈ ਬਾਈ? ਇੱਕ ਮਿੰਟ ਵੀਰੇ, ਦਵਿੰਦਰ ਬਾਈ, ਖੜ ਜਾਓ ਇੱਕ ਮਿੰਟ। ਚੋਰੀ ਕਰਨੀ ਹੈ?
ਬਾਈ, ਕੀ ਕਰਕੇ ਖੜੇ ਨਹੀਂ ਗਿਆ ਮੈਥੋਂ।
ਹੱਥਾਂ ਕਰਦਾ, ਹੱਥਾਂ ਕਰਦਾ, ਹੱਥ ਕਰਦਾ, ਹੱਥਾਂ ਕਰਦਾ।
ਬਾਈ ਓਏ, ਓ ਬਾਈ ਓਏ, ਮਾਫ ਕਰ ਦੇ ਬਾਈ, ਗਾਂਹ ਬਾਤ ਨਹੀਂ ਸ਼ੁਰੂ ਕਰਦਾ।
ਨੇੜੇ ਮਾਫੀ ਮੰਗਦੇ, ਮਾਫੀ ਮੰਗ ਸਰਦਾਰ ਤੋਂ ਬਾਈ ਤੋਂ।
ਮਾਫੀ ਮੰਗਦੇ ਹਾਂ ਬਾਈ, ਗਲਤੀ ਹੋ ਗਈ।
ਮੈਂ ਮਾਫ ਨਹੀਂ ਕਰਨਾ ਬਾਈ।
ਬਾਈ ਬਣ ਕੇ ਗਲਤੀ।
ਨਹੀਂ ਬਾਈ, ਉਹ ਮੇਰੀ ਗੱਲ ਸੁਣਾ, 40 ਬੋਰੀਆਂ ਤੁਸੀਂ ਗੱਡੀ 'ਚ ਧਰ ਲਈਆਂ, ਗੱਡੀ ਲੈ ਕੇ ਭੱਜਦੇ ਸੀਗੇ ਉਹ ਬਈ, ਉਹ ਨੁਕਸਾਨ ਕਿਹਨੂੰ ਹੋਣਾ ਸੀ ਜੇ ਮਤਲਬ ਤੁਸੀਂ ਬੋਰੀਆਂ ਤੁਹਾਡੀਆਂ?
ਨੁਕਸਾਨ ਬਾਈ ਮੈਨੂੰ ਹੀ ਭਰਨਾ ਪੈਣਾ ਸੀ ਜੀ ਮੁੜ ਕੇ ਤਾਂ।
ਤੁਹਾਡੀ ਤਨਖਾਹ ਕਿੰਨੀ ਹੈ ਬਾਈ?
ਆਹ ਤਨਖਾਹ ਮੇਰੀ 15,000 ਰੁਪਏ ਜੀ।
ਤੇ 15,000 ਰੁਪਇਆ ਆਟਾ ਤੁਸੀਂ ਲੈ ਗਏ ਸੀ 50,000 ਦਾ, ਦੱਸ।
ਬਾਈ, ਸੌਰੀ, ਗਲਤੀ ਹੋ ਗਈ।
ਸੌਰੀ ਨਹੀਂ ਪੁੱਤ, ਬਈ ਫੋਨ ਲਾ ਪੁਲਿਸ ਨੂੰ ਯਾਰ।
ਕਿੱਥੋਂ ਪੂਰਾ ਕਰਨਾ
ਬਾਈ ਬਣ ਕੇ ਮਿਹਨਤ ਵਾਲੀ ਗੱਲ ਹੀ ਬਾਈ।
ਪੁਲਿਸ ਨੂੰ ਫੋਨ ਲਾ ਵੀਰੇ ਯਾਰ।
ਹਾਂਜੀ, ਫੋਨ ਲਾ
ਬਾਈ ਬਣ ਗਲਤੀ ਮੰਨ ਲਈ ਬਾਈ ਬਣ ਕੇ, ਗਲਤੀ ਮੰਨ
ਲਾ ਲਾ, ਪੁਲਿਸ ਨੂੰ ਫੋਨ ਲਾ ਯਾਰ। ਐ ਨਹੀਂ, ਐ ਲੋਟ ਨਹੀਂ ਹੋਣਾ ਯਾਰ।
ਬਾਈ, ਫੋਨ ਤੂੰ ਹੀ ਲਾ ਦੇ।
ਬਾਈ ਬਣ ਕੇ ਮਾਫ ਕਰ ਦੇ ਬਾਈ ਬਣ ਕੇ।
ਲਾ ਲਾ ਯਾਰ, ਪੁਲਿਸ ਨੂੰ ਫੋਨ
ਫੋਨ ਨਾ ਲਾਇਓ ਬਾਈ ਬਣ ਕੇ।
ਆ ਤੂੰ ਲਾ।
ਲਾ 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 ਯਾਰ।
ਬਾਈ ਬਣ ਕੇ ਮਿਹਨਤ ਵਾਲੀ ਗੱਲ ਹੀ।
ਨਹੀਂ ਨਹੀਂ, ਗਲਤੀ ਨਹੀਂ ਯਾਰ ਛੋਟੇ ਵੀਰ, ਗੱਲ ਸੁਣ, ਉਹਦੇ ਪੱਲੇ ਪੈ ਗਿਆ ਸੀ ਨਾ, ਉਹ ਕਿੱਥੋਂ ਪੈਸੇ ਤੇਰੇ ਕਰਦਾ ਬਈ?
ਯਾਰ ਐਂ ਕੋਈ ਤੇ 15,000 ਰੁਪਏ ਮੇਰੀ ਤਨਖਾਹ ਯਾਰ, ਬਾਕੀ ਮੇਰੀ ਹਿਸਾਬ ਨਾਲ 10,000 ਰੁਪਏ ਦਾ।
ਆਹ ਦੇਖੋ, ਆ ਕਿੱਥੋਂ ਲੈ ਗਏ ਪੁਲਿਸ ਦੀਆਂ ਵਰਦੀਆਂ, ਕਿੱਥੋਂ ਬਣਾਈਆਂ ਦੱਸ?
ਇਹ ਦੁਕਾਨ,
ਕਿਹੜੀ ਦੁਕਾਨ ਦੱਸ, ਦੁਕਾਨ ਦੱਸ।
ਇਹ ਦੁਕਾਨ ਮੈਨੂੰ
ਇਹ ਬਾਈ ਇਹਦੇ ਰੈਂਟ ਤੇ ਮਿਲ ਜਾਂਦੀਆਂ ਅਸਲ 'ਚ, ਇੱਕ ਇੱਕ ਕਲਾਕਾਰਾਂ ਨੂੰ ਰੈਂਟ ਤੇ ਮਿਲ ਜਾਂਦੀ ਨੇ।
ਅੱਛਾ, ਰਹਿਣ।
ਉਹ ਜਿਹੜੇ ਇੱਧਰ ਗੱਡੀ ਕਿਹਦੀ ਹੈ?
ਗੱਡੀ ਤੇ ਜਿਹੜਾ ਉਹਦੀ ਹੈ ਜੀ।
ਅੱਛਾ, ਤੁਹਾਡਾ ਗਰੋਹ ਹੈ ਪੂਰਾ। ਕਿੰਨੇ ਬੰਦੇ ਆ ਤੁਹਾਡੇ ਟੀਮ ਦੇ ਵਿੱਚ, ਕਿੰਨੇ ਬੰਦੇ ਆ ਤੁਹਾਡੇ?
ਇਹ ਹੁਣ ਬੰਦਾ ਹੋਊਗਾ ਜੀ 20-25 ਦਾ ਹੋਣਗੇ ਬੰਦੇ ਜੀ ਟੀਮ 'ਚ।
ਅੱਛਾ,
ਹਾਂਜੀ।
20-25।
ਹਾਂਜੀ, 20।
ਤੇ ਤੈਨੂੰ ਕੀ ਦਿੰਦੇ ਆ? ਜਿਵੇਂ ਉਹ ਤੂੰ 50,000 ਦਾ ਆਟਾ ਲੈ ਕੇ ਗਿਆ ਸੀਗਾ, ਇਹ ਆਟਾ ਗਾਹਾਂ ਵੇਚਦੇ ਕੀ ਕਰਦੇ ਕਿ ਮਤਲਬ ਇਹ ਤੁਸੀਂ ਆਪਦੇ ਤਾਂ 30-40 ਬੰਦਿਆਂ ਦਾ ਤੁਹਾਡਾ ਗਰੋਹ, ਮਤਲਬ ਇਹ ਚੀਜ਼ ਨੂੰ ਵਰਤਦੇ ਹੋ, ਖਾਂਦੇ ਇਹਨੂੰ?
ਹਾਂਜੀ। ਨਹੀਂ ਨਹੀਂ, ਵਰਤਦੇ ਨਹੀਂ ਜੀ, ਵੇਚਦੇ ਆ ਜੀ, ਵੇਚਦੇ ਨੇ।
ਅੱਛਾ, ਹੈ ਵੇਚਦੇ ਆ? ਨਹੀਂ ਵੇਚਦੇ ਹੈਗੇ ਯਾਰ, ਤੁਸੀਂ ਮੇਰੀ ਗੱਲ ਸੁਣੋ ਵੀ ਇਹਨਾਂ ਦਾ ਤੁਸੀਂ ਕੁੰਡਾ ਕਰਤਾ ਸੀ ਨਾ,
ਉਹਦਾ ਮੰਨਦੇ ਮੰਨਦੇ ਜੀ ਉਹਦਾ।
ਹੈ ਸਾਰੀ ਮੰਡੀ ਦੇ ਵਿੱਚ ਪਤੰਦਰਾ ਇੱਥੇ ਚਰਚਾ ਹੋਈ ਪਈ ਹੈ ਵੀ ਜੇਪੀ ਜਿਹੜੇ ਚੱਕੀ ਵਾਲੇ ਆ, ਮਿੱਲ ਵਾਲੇ ਆ, ਉਹਨਾਂ ਦੇ ਮਤਲਬ ਕੀ ਹੈ, ਮੇਰਾ ਚੋਰ ਵੜ ਗਏ, ਠੀਕ ਹੈ, ਬੰਦੇ ਇੰਨੇ ਵਧੀਆ ਬੰਦੇ ਆ ਬਾਈ। ਹੁਣ ਤੁਸੀਂ ਇਹ ਦੱਸੋ ਵੀ ਤੁਹਾਡੀ ਇੱਥੇ ਸਾਦਿਕ ਦੇ ਵਿੱਚ ਪੂਰੀ ਪਰਤ ਬਣੀ ਹੋਈ ਹੈ, ਤੁਹਾਡਾ ਵਧੀਆ ਕੰਮ ਚੱਲਦਾ ਹੈ ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ ਬਾਈ ਆਪਣੇ ਇਹ ਕੰਮ ਨੂੰ?
ਆਪਣੇ 8-9 ਸਾਲ ਹੋ ਗਏ ਕੰਮ ਨੂੰ।
ਕਦੇ 9 ਸਾਲਾਂ ਦੇ ਇਹ ਘਟਨਾ ਹੋਈ ਹੈ?
ਨਾ ਨਾ ਜੀ, ਅੱਗੇ ਕਦੇ ਨਹੀਂ ਹੋਈ ਜੀ, ਅੱਗੇ ਆਉਂਦੇ ਹੀ ਆਪਣੇ ਕੋਲੇ ਗਾਹਕ ਗੂਹਕ, ਅੱਗੇ ਆਉਂਦੇ ਜਾਂਦੇ ਰਹਿੰਦੇ ਆ ਜੀ।
ਠੀਕ ਹੈ ਜੀ।
ਤੇ ਆਪਾਂ ਹੈਗਾ ਸੀਗਾ ਵਿਸ਼ਵਾਸ ਵੀ ਚੱਲ ਕੋਈ ਗੱਲ ਨਹੀਂ, ਗਾਹਕ ਹੀ ਆ ਜੀ।
ਤੇ ਕਿੰਨੇ ਗਾਹਕ ਆਉਂਦੇ ਆ ਬਾਈ ਆਪਣੇ ਇੱਥੇ ਮਤਲਬ?
ਆਪਣੇ ਕੋਲ ਡੇਲੀ ਦੇ ਗਾਹਕ ਆ ਹੀ ਜਾਂਦੇ ਆ ਜੀ, ਦੂਜਾ 50 60 ਗਾਹਕ ਆਉਂਦੇ ਨੇ।
ਡੇਲੀ ਦੇਖੇ ਜਾ ਆਉਂਦੇ ਆ ਬਾਈ?
ਹਾਂਜੀ ਹਾਂਜੀ।
ਮਤਲਬ ਬਾਈ ਕਿਹੜਾ ਕਿਹੜਾ ਆਟਾ ਰੱਖਦੇ ਆ ਆਪਾਂ?
ਆਪਣੇ ਕੋਲ ਇੱਕ ਤਾਂ ਆਟਾ ਮਲਟੀਗ੍ਰੇਨ ਹੋ ਗਿਆ ਜੀ, ਤੇ ਮੱਕੀ ਦਾ ਹੋ ਗਿਆ ਜੀ, ਤੇ ਆਪਣਾ ਸ਼ੂਗਰ ਫ੍ਰੀ ਆਟਾ ਹੋ ਗਿਆ ਜਿਵੇਂ ਜੀ, ਤੇ ਦਲੀਆ ਦੁਲੀਆ ਹੋ ਗਿਆ ਜੀ, ਤੇ ਆਪਣਾ ਆਮ ਆਟਾ ਕਣਕ ਦਾ ਤਾਂ ਫਿਰ ਚੱਕਦਾ ਹੀ ਹੈ ਜੀ।
ਜੀ ਬਾਈ। ਜੀ ਬਾਈ। ਠੀਕ ਹੈ ਜੀ। ਦਲੀਆ ਦਲੀਆ ਦੁਲੀਆ ਵੀ ਚੱਕਿਆ ਸੀਗਾ ਓਏ?
ਜਿਹੜਾ ਚੱਕਿਆ।
ਹੈ, ਕਾਹਦੇ ਵਾਸਤੇ ਚੱਕਿਆ, ਕਿਹਦੇ ਵਾਸਤੇ ਚੱਕਿਆ ਸੀਗਾ? ਬੋਲ।
ਖਾਣ ਵਾਸਤੇ ਚੱਕਿਆ ਸੀ ਜਵਾਕ।
ਅੱਛਾ, ਜਵਾਕਾਂ ਵਾਸਤੇ। ਜਵਾਕ ਕਿੰਨੇ ਤੇਰੇ?
ਤੇ ਦੋ ਆ ਜੀ।
ਦੋ ਜਵਾਕ ਹੈ। ਉਹ ਕੰਜਰ ਦਾ ਚੱਜ ਦਾ ਕੰਮ ਕਰ ਲਾ। ਇਹ ਤਾਂ ਚਲੋ ਬਾਈਆਂ ਦਾ ਸੋਹਣਾ ਕੰਮ ਹੈ। ਇੱਧਰ ਆ ਜਾ। ਬਾਈਆਂ ਦਾ ਵਧੀਆ ਕੰਮ ਹੈ, ਇਹਨਾਂ ਨੇ ਇੱਥੇ ਕੈਮਰੇ ਕੁਮਰੇ ਲਾਏ ਆ, ਫੜਿਆ ਗਿਆ ਨਹੀਂ ਦਾ ਕੰਮ ਹੋ ਗਿਆ ਸੀਗਾ। ਬਾਈ, ਕੈਮਰੇ ਲਾਉਣੇ ਚਾਹੀਦੇ ਆ ਜਿਵੇਂ ਤੁਸੀਂ ਕੈਮਰੇ ਲਾਏ ਆ?
ਹਾਂਜੀ ਹਾਂਜੀ, ਕੈਮਰੇ ਤਾਂ ਬਈ ਲਾਉਣੇ ਚਾਹੀਦੇ ਆ, ਦੂਜਾ ਕਈ ਵਾਰੀ ਬੰਦੇ ਨਹੀਂ ਨਿਗਾਹ ਰਹਿੰਦੀ, ਮੁੜ ਕੇ ਕੈਮਰੇ ਦੇ ਵਿੱਚ ਪਤਾ ਲੱਗ ਜਾਂਦਾ ਜੀ।
ਇਹ ਤਾਂ ਬਾਈ ਆ ਬਾਈ ਦੀ, ਦਵਿੰਦਰ ਬਾਈ ਦੀ ਇੰਨੀ ਬਣੀ ਹੋਈ ਆ, ਜਿਹੜੇ ਇੱਕ ਫੋਨ ਤੇ ਮੁੰਡੇ ਇੰਨੇ ਇਕੱਠੇ ਹੋ ਗਏ, ਠੀਕ ਹੈ, ਤੇ ਨਹੀਂ ਤਾਂ ਅੱਜ ਹੋ ਗਿਆ ਇਹ ਕੰਮ। ਬਾਈ, ਹੁਣ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ ਤੁਸੀਂ, ਜਿਹੜੇ ਪੰਜਾਬ ਪੁਲਿਸ ਆ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਬਾਈ? ਦੱਸੋ ਬਾਈ, ਮਤਲਬ ਇਹਨਾਂ ਬੰਦੇ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਹੋਣੀ ਚਾਹੀਦੀ, ਜ਼ਰੂਰ ਹੋਣੀ ਚਾਹੀਦੀ ਆ। ਹਾਲ ਮਾੜਾ ਹੀ ਆ ਇੱਥੇ, ਨਸ਼ੇ ਬਾਹਲੇ ਚੱਲੇ ਵੇ ਆ ਜੀ, ਹੋਰ ਇਹਨਾਂ ਦਾ।
ਦਵਿੰਦਰ ਬਾਈ, ਤੁਸੀਂ ਦੱਸੋ ਹੁਣ ਇਹਨਾਂ ਬੰਦੇ ਨੇ ਕੀ ਕਾਰਵਾਈ ਕਰੀਏ ਯਾਰ?
ਕਾਰਵਾਈ ਬਈ
ਇੱਕ ਪਾਸੇ ਆਪਣੀ ਇਹ ਮਤਲਬ ਕਹਿੰਦੇ ਹੂੰ
ਕਾਰਵਾਈ ਤਾਂ ਬਣਦੀ ਬਈ ਇਹਨਾਂ ਦੇ, ਪਰ ਵੇਖ ਕੇ ਬਈ ਇਹਨਾਂ ਦੀ ਉਮਰਾਂ ਛੋਟੀਆਂ ਹੈ, ਠੀਕ ਹੈ, ਇਹਨਾਂ ਦੀ ਜ਼ਿੰਦਗੀ ਐਵੇਂ ਖਰਾਬ ਹੋ ਜੂ, ਤਰਸ ਆਉਂਦਾ ਯਾਰ, ਨਿੱਕੇ ਨਿੱਕੇ ਜਵਾਕ ਆ ਉਹਦੇ, ਠੀਕ ਹੈ। ਆਪ ਆ ਜਵਾਕ ਹੀ ਇਹ, ਕਿੱਡਾ ਕੁ ਵੱਡਾ ਉਰਲਾ।
ਬਿਲਕੁਲ ਬਿਲਕੁਲ ਜੀ।
ਤੇ ਆਪਾਂ ਇਹ ਵੇਖਦੇ ਚੱਲ ਆਪਾਂ ਇਹਨਾਂ ਨੂੰ ਹੁਣ ਅੱਜ ਮਾਫੀ ਦੇ ਦਿੰਨੇ ਬਈ, ਠੀਕ ਆ, ਪੰਚਾਇਤ ਹੀ ਹੁੰਦੀ ਆ ਬੰਦੇ ਪੰਚਾਇਤ ਖੜੀ ਆ, ਥਾਣੇ ਨਹੀਂ ਇਹਨਾਂ ਨੂੰ ਫੜਾਉਂਦੇ, ਪਰ ਇਦੋਂ ਬਾਅਦ ਇਹਨਾਂ ਨੂੰ ਇਹ ਵੀ ਇੱਥੇ ਦਿਸਣੇ ਨਹੀਂ ਚਾਹੀਦੇ ਬੰਦੇ ਇਹ।
ਬਾਈ, ਮਾਫੀ ਦਾ ਆਪਾਂ ਦੇਣਾ ਕੱਲ ਨੂੰ ਫਿਰ ਇਹ।
ਜੇ ਤੁਸੀਂ ਇੱਧਰ ਆ ਗਏ ਤੇ ਗਾਂਹ ਫਿਰ ਪੱਟੇ ਫੇਰਾਂਗੇ ਆਪ ਨਾਲ ਤੇ ਉੱਥੇ ਥਾਣੇ ਫੜਾਵਾਂਗੇ।
ਠੀਕ ਹੈ ਜੀ। ਹੈ ਆਪਾਂ ਇਹਨਾਂ ਦਾ ਬਾਈ ਇੱਕ ਬਾਈ ਵੀਡੀਓ ਬਣਾ ਮਾੜੀ ਫੋਨ ਤੇ। ਬੋਲੋ, ਜੇ ਕੱਲ ਨੂੰ ਕੋਈ ਚੋਰੀ ਹੁੰਦੀ ਹੈ, ਕਿਤੇ ਵੀ ਹੁੰਦੀ ਹੈ, ਕੱਲੇ ਸਾਦਿਕ ਨਹੀਂ, ਪੂਰੇ ਫਰੀਦਕੋਟ ਦੇ ਨਾਲ ਦੇ ਪਿੰਡਾਂ 'ਚ, ਠੀਕ ਹੈ, ਇੱਕ ਸਾਦਿਕ 'ਚ ਕਿਸੇ ਵੀ ਦੁਕਾਨ ਤੇ, ਕਿਸੇ ਵੀ ਸ਼ੋਰੂਮ ਤੇ, ਉਹਦਾ ਜ਼ਿੰਮੇਵਾਰ ਕੌਣ ਹੈ?
ਅਸੀਂ ਆ ਜੀ।
ਨਾ ਬੋਲ, ਆਪਣਾ ਕੀ ਹੈ?
ਅੱਛਾ ਜੀ, ਮੇਰਾ ਨਾਮ।
ਠੀਕ, ਤੇਰਾ ਨਾਂ ਕੀ ਹੈ ਓਏ?
ਸ਼ੀਲੂ ਆ ਜੀ।
ਸ਼ੀਲੂ। ਜੇ ਇਦੋਂ ਮੁੜ ਕੇ ਪਤਾ ਲੱਗ ਗਿਆ ਵੀ ਤੁਸੀਂ ਚੋਰੀ ਕੀਤੀ ਹੈ ਜਾਂ ਕਿਤੇ ਵੀ ਚੋਰੀ ਹੋ ਗਈ, ਇਹਦਾ ਜ਼ਿੰਮੇਵਾਰ ਅਸੀਂ ਖਰਚਾ ਤੁਹਾਨੂੰ ਪਾਵਾਂਗੇ, ਸਮਝ ਗਏ ਨਾ?
ਤੁਸੀਂ ਮੰਨਦੇ ਆ?
ਮੇਰੀ ਗੱਲ ਸੁਣ ਯਾਰ, ਇਹ ਇੰਨਾ ਵਧੀਆ ਇਨਸਾਨ ਹੈ ਬਾਈ। ਜੇ ਤੁਹਾਨੂੰ ਆਟੇ ਦੀ ਲੋੜ ਹੈ, ਕਣਕ ਦੇ ਆਟੇ ਦੀ ਲੋੜ ਹੈ, ਕਿਸੇ ਵੀ ਤਰ੍ਹਾਂ ਦੇ ਆਟੇ ਦੀ ਲੋੜ ਹੈ, ਤੁਸੀਂ ਬਾਈ ਕੋਲੇ ਉਹੀ ਆ ਜਾਓ ਯਾਰ। ਹੈ ਜੇ ਵੀ ਚੱਕੀ ਵਾਲੇ ਐਡੇ ਬੰਦੇ ਬੰਦੇ ਮਸ਼ਹੂਰ ਹੈ, ਤੁਸੀਂ ਇਹਨਾਂ ਕੋਲ ਕਿਹੜਾ ਆਓ। ਮੈਂ ਕਹਿੰਦਾ ਤੁਹਾਨੂੰ ਯਾਰ, ਜੇ ਤੁਹਾਨੂੰ ਲੋੜ ਹੈ, ਉਧਾਰ ਸੁਧਾਰ ਬੰਦਾ ਉਹੀ ਜਵਾਬ ਨਹੀਂ ਦਿੰਦਾ, ਚੋਰੀ ਕਰਨ ਦੀ ਕੀ ਲੋੜ ਹੈ? ਜ਼ਰੂਰੀ ਤੁਸੀਂ 40 ਬੋਰੀਆਂ ਚੱਕ ਕੇ ਲੈ ਕੇ ਜਾਣੀਆਂ ਸੀਗੀਆਂ? ਬੋਲੋ। ਸੌਰੀ ਨਹੀਂ, ਸੌਰੀ ਬਾਈ ਤੋਂ ਮੰਗੋ ਯਾਰ, ਬਾਈ ਦੇ ਗਲਤੀ ਮੰਨੋ ਬਾਈ ਦੇ।
ਚੱਲ ਕੋਈ ਨਹੀਂ ਯਾਰ, ਗਾਂਹ ਤੋਂ ਬਈ ਧਿਆਨ ਰੱਖਿਓ ਆਪਣਾ, ਠੀਕ ਆ।
ਤੈਨੂੰ ਮੈਂ ਖੜਾ ਕਦੋਂ ਇੱਥੇ?
ਉਹ ਕੋਈ ਨਹੀਂ, ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਉਹ ਬਸ ਕੋਈ ਨਹੀਂ ਬਈ, ਕਰੀ ਆਪਣੀ।
ਉਹ ਨਹੀਂ ਨਹੀਂ ਬਾਈ, ਨਹੀਂ ਨਹੀਂ, ਚੋਰੀ ਚੋਰੀ ਮਾੜੀ ਹੈ ਨਾ, ਚੋਰੀ ਕਰਨੀ ਚੰਗੀ ਤਾਂ ਨਹੀਂ ਨਾ ਗੱਲ ਹੈ, ਮੰਨਣਾ ਗੱਲ।
ਯਾਰ ਮਿਹਨਤ ਕਰੋ, ਹੱਟੇ ਕੱਟੇ ਆ, ਮਿਹਨਤ ਕਰੋ ਆਪਦੀ।
ਦੇਖੋ ਬਾਈ, ਜਿਹੜੀ ਇਹ ਜੇਪੀ ਮਿੱਲ ਵਾਲੇ ਭਰਾ ਸਾਡੇ ਜਪਿੰਦਰ ਬਾਈ, ਇਹਨਾਂ ਨੇ ਮਤਲਬ ਕਿੰਨੀ ਮਿਹਨਤ ਨਾਲ ਵਿਚਾਰਿਆਂ ਨੇ ਆਪਦਾ 10 ਸਾਲਾਂ ਦੇ ਵਿੱਚ ਆਪਦਾ ਰੁਜ਼ਗਾਰ ਖੜਾ ਕੀਤਾ ਹੈ।
ਹੈ। ਇਹਨਾਂ ਨੇ ਮਤਲਬ ਪਹਿਲਾਂ ਦੂਰ ਤੱਕ ਵੀ ਭੇਜਦੇ ਰਹੇ ਆ ਵੀ ਕਿਸੇ ਨੇ ਆਟਾ ਲੈਣਾ ਹੈ, ਠੀਕ ਹੈ, ਘੱਟ ਰੇਟ 'ਤੇ ਭੇਜਦੇ ਰਹੇ, ਆਪਦੇ ਆਪ ਨੂੰ ਸਟੈਂਡ ਕੀਤਾ। ਤੇ ਸਟੈਂਡ ਕਰਨ ਲਈ ਪੈਸੇ ਦੀ ਵੀ ਲੋੜ ਹੁੰਦੀ ਹੈ, ਮਿਹਨਤ ਦੀ ਵੀ ਲੋੜ ਹੁੰਦੀ ਹੈ ਤੇ ਆਪਦਾ ਸਾਰਾ ਕੁਝ ਘਰ-ਬਾਰ ਵੀ ਤਿਆਗਣਾ ਪੈਂਦਾ ਹੈ। ਬਾਈ ਦਵਿੰਦਰ, ਸਹੀ ਹੈ ਨਾ ਗੱਲ ਇਹ? ਤੇ ਇਹ ਕਹਿੰਦੇ ਵੀ ਅਸੀਂ ਰਾਤੋਂ ਰਾਤ ਸਟਾਰ ਬਣ ਜਾਈਏ, ਮਤਲਬ ਸਾਡੇ ਕੋਲ ਚੰਗਾ ਪੈਸਾ ਹੋਵੇ, ਚੰਗੀਆਂ ਗੱਡੀਆਂ ਹੋਣ, ਇਹੀ ਗੱਲ ਹੈ ਨਾ?
ਇਹ ਸ਼ਾਰਟਕਟ ਭਾਲਦੇ ਆ ਬਈ।
ਹਾਂ, ਹੁਣ ਗਾਹਾਂ ਤੋਂ ਇਹ ਕੰਮ ਗਲਤੀ ਕਰੋਗੇ? ਠੀਕ ਹੈ। ਤੇ ਹੁਣ ਇਹ ਦੱਸ ਵੀ ਚੋਰੀ ਕਿਉਂ ਕਰਦਾ ਸੀਗਾ? ਕਿ ਕੋਈ ਘਰੋਂ ਮਗਰੋਂ ਘਰ ਦੇ ਨਾਲ ਤੈਨੂੰ ਕੋਈ ਪ੍ਰੈਸ਼ਰ ਸੀ ਤੇਰੀ ਘਰ ਵਾਲੀ ਦਾ ਜਾਂ ਪਰਿਵਾਰ ਦਾ? ਪਰਿਵਾਰ 'ਚ ਮੈਂਬਰ ਕਿੰਨੇ ਆ?
ਪਰਿਵਾਰ ਚਾਰ ਆ ਜੀ।
ਅੱਛਾ, ਤੇ ਫਿਰ ਚੋਰੀ ਕਰਨ ਦੀ ਕੀ ਲੋੜ ਪਈ? ਘਰ ਵਾਲੀ ਕੁਛ ਕਹਿੰਦੀ ਸੀ?
ਘਰ ਵਾਲੀ ਕੁਛ ਕਹਿੰਦੀ ਸੀ।
ਹੂੰ।
ਉਹ ਕਹਿੰਦੀ 300 ਰੁਪਏ ਦੀ ਦਿਹਾੜੀ ਇੰਨਾ, ਠੀਕ ਆ, 300 ਨਾਲ ਕੀ ਬਣਦਾ ਕਹਿੰਦੀ।
ਹੂੰ। ਹੂੰ।
ਠੀਕ ਆ, ਜਾਂ ਕਹਿੰਦੀ ਆਟਾ ਲੈ ਕੇ ਆ ਕਹਿੰਦੇ।
ਹੂੰ।
ਤੇ ਯਾਨੀ ਕਿ ਆਟਾ ਲਿਆ ਕੇ ਦੇ ਸਾਨੂੰ, ਢਿੱਡ ਭਰਨ ਨੂੰ ਰੋਟੀਆਂ ਪਕਾਉਣੀਆਂ ਕਹਿੰਦੀ ਅਸੀਂ।
ਹੂੰ।
ਤੇ ਫਿਰ ਮੈਂ ਸੋਚਿਆ, ਮੈਂ ਕਿਹਾ ਆ ਜੇਪੀ ਵਾਲਿਆਂ ਦੇ ਚਲ ਗਈ, ਉਹਨਾਂ ਦਾ ਆਟਾ ਵਧੀਆ।
ਸਾਲਾ ਜੇਪੀ ਵਾਲਿਆਂ ਦੇ ਤੂੰ ਚੋਰੀ ਕਰਨ ਜਾਣੀ ਸੀ, ਤੂੰ ਲਿਆਉਂਦਾ, ਮੁੱਲ ਲਿਆਉਂਦਾ।
ਬਈ ਪੈਸੇ ਹੈ ਨਹੀਂ ਸੀ।
ਪੈਸੇ ਨਹੀਂ ਹੈਗੇ ਸੀ ਯਾਰ ਬਾਈ, ਤਾਂ ਇਹੋ ਜਿਹੇ ਬੰਦੇ ਹੈ ਨਹੀਂ ਵੀ ਤੈਨੂੰ
ਅਗਲੇ ਦਾ ਯਾਰ ਆਧਾਰ ਲੈਣ ਦਾ ਚੱਲ ਉਹ ਲੈ ਜਾਂਦਾ ਤੂੰ।
ਉਹ ਲੈ ਜਾਂਦਾ। ਠੀਕ ਹੈ, ਹੁਣ ਜਿਹੜੀ ਤੂੰ ਛਿੱਤਰ ਵੀ ਖਾਧੇ ਆ, ਬਾਈ ਦੀ ਪ੍ਰਮੋਸ਼ਨ ਵੀ ਕੀਤੀ ਹੈ, ਤੈਨੂੰ ਇਹੀ ਵੀ ਬਾਈਆਂ ਦਾ ਕੰਮ ਵਧੀਆ ਲੱਗਿਆ, ਤੈਨੂੰ ਇਹੀ ਤਾਂ ਹੀ ਲੈਣਾ ਇਸ ਤੂੰ।
ਹਾਂ, ਇੱਥੋਂ ਸਾਰੇ ਲੈ ਕੇ ਜਾਂਦੇ ਆ। ਫਿਰ ਮੈਂ ਸੋਚਿਆ ਫਿਰ ਮੈਂ ਵੀ ਉੱਥੋਂ ਲੈ ਕੇ ਆਵਾਂ।
ਹਾਂ, ਤੇ ਫਿਰ ਯਾਰ ਤੂੰ
ਸਾਨੂੰ ਸ਼ਾਬਾਸ਼ ਦੇ ਦੇ ਲੈ ਤੂੰ ਵੀ ਚੰਗੀ ਚੀਜ਼ ਦਿੰਦੇ ਤੇ ਚੋਰੀ ਕਰਦਾ ਮੈਂ।
ਹਾਂ, ਸੋ ਬਾਈ ਇਹ ਤੁਸੀਂ ਦਵਿੰਦਰ ਬਾਈ ਦੇਖ ਰਹੇ ਹੋ, ਇਹਨਾਂ ਦੇ ਇੱਥੇ ਘਟਨਾ ਹੋ ਰਹੀ ਸੀ ਜਿਹੜੀ, ਇਹ ਅਸੀਂ ਬਣਾਈ ਹੈ ਵੀਡੀਓ, ਫਿਲਮ ਨੂੰ ਫਿਲਮ ਬਣਾਈ ਹੈ। ਤੇ ਬਾਈਆਂ ਦੀ ਜਿਹੜੀ ਮਿੱਲ ਦਾ ਨਾਂ ਹੈ ਉਹ ਅਸੀਂ ਸ਼ੁਰੂ ਤੋਂ ਵੀ ਦਿਖਾਤਾ, ਸਾਰੀ ਫਿਲਮ ਦੇ ਵਿੱਚ ਹੀ ਦਿਖਾਇਆ ਹੈ। ਤੇ ਸਿੱਪਿਆ, ਕਿਵੇਂ ਲੱਗਿਆ ਬਾਈ ਬਾਈਆਂ ਦਾ ਕੰਮ?
ਬਈ ਵਧੀਆ ਲੱਗਿਆ ਬਾਈਆਂ ਦਾ ਬਹੁਤ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਆਪਣੀ ਵੀਡੀਓ ਦੇਖ ਰਹੇ ਆ ਲੋਕ ਭਰਾ?
ਮੈਂ ਤਾਂ ਬਾਈਆਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਇੱਥੇ ਆਓ, ਆਪਦਾ ਸਾਫ ਸੁਥਰਾ ਆਟਾ ਲੈ ਕੇ ਜਾਓ ਬਈ।
ਹਾਂ ਦਵਿੰਦਰ ਬਾਈ, ਪੂਰਾ ਐਡਰੈਸ ਬੋਲ ਦਿਓ, ਸਾਰਾ ਕੁਝ ਬੋਲ ਦਿਓ ਹਨਾ, ਕਿਉਂਕਿ ਆਪਾਂ ਪ੍ਰਮੋਸ਼ਨ ਕੀਤੀ ਹੈ।
ਐਡਰੈਸ ਆਪਣਾ ਬਈ ਇਹ ਜੇਪੀ ਫਲੋਰ ਮਿਲ ਆ ਵੀਰੇ, ਸਾਦਿਕ ਹੈ ਫਰੀਦਕੋਟ ਰੋਡ ਤੇ, ਐਚਪੀ ਦੇ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਬਈ।
ਜੀ। ਜੀ ਬਾਈ। ਠੀਕ ਹੈ ਜੀ।
ਠੀਕ ਹੈ ਜੀ। ਤੇ ਸਾਦਿਕ ਅੱਡੇ ਤੋਂ ਲਾ ਲਓ ਤੁਸੀਂ ਕਿਲੋ 1.5 ਕਿਲੋਮੀਟਰ ਬਾਹਰ ਰਹਿ ਜਾਂਦੀ ਫਰੀਦਕੋਟ ਸਾਈਡ ਨੂੰ।
ਜੀ ਜੀ।
ਤੇ ਆਪਣੇ ਕੋਲੇ ਵਧੀਆ ਸ਼ੁੱਧ ਆਟਾ ਬਈ ਕਣਕ ਦਾ, ਮਲਟੀਗ੍ਰੇਨ ਆਟਾ ਵੀ ਹੁੰਦਾ ਹੈ, ਮੱਕੀ ਬਾਜਰੇ ਦਾ ਆਟਾ ਹੋ ਗਿਆ ਬਈ, ਠੀਕ ਹੈ, ਸ਼ੂਗਰ ਫ੍ਰੀ ਆਟਾ ਵੀ ਹੈਗਾ ਆਪਣੇ ਕੋਲੇ, ਸਰੋਂ ਦਾ ਤੇਲ, ਵੇਸਣ, ਹਰ ਚੀਜ਼ ਤੁਹਾਨੂੰ ਮੌਜੂਦ ਮਿਲੂਗੀ, ਚੋਕਰ ਪਸ਼ੂਆਂ ਵਾਸਤੇ, ਫੀਡ ਵਗੈਰਾ ਸਾਰਾ ਕੁਝ ਹੁੰਦਾ ਆਪਣੇ ਕੋਲ, ਠੀਕ ਹੈ ਜੀ।
ਜੀ ਬਾਈ। ਜੀ ਬਾਈ। ਜੀ ਬਾਈ। ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਇੱਕ ਵਾਰੀ ਸੇਵਾ ਦਾ ਮੌਕਾ ਦਿਓ ਤੁਸੀਂ, ਇੱਕ ਵਾਰੀ ਚੈੱਕ ਕਰੋ, ਤੁਹਾਨੂੰ ਨਾਰਾਜ਼ ਨਹੀਂ ਕਰਾਂਗੇ ਅਸੀਂ, ਕੀ ਮਿਲੂ।
ਹੂੰ। ਸੋ ਬਾਈ ਇਹ ਵੀਡੀਓ ਸੀਗੀ ਸਾਡੀ ਕਾਲਪਨਿਕ ਕਾਲਪਨਿਕ ਜਿਹੜੇ ਆਰਟਿਸਟ ਹੈ ਇਹ 'ਚ, ਇਹ ਜਿਹੜੇ ਬਾਈ ਹੈ ਇੱਥੋਂ ਦੇ, ਮਤਲਬ ਕੰਮ ਕਾਰ ਸਾਰਾ ਦੇਖਦੇ ਆ, ਬਹੁਤ ਵਧੀਆ ਇਨਸਾਨ ਹੈ ਦਵਿੰਦਰ ਬਾਈ ਦੀ ਪੂਰੀ ਘੈਂਟ ਟੀਮ ਹੈ। ਤੇ ਕਿਸੇ ਵੀ ਵੀਰ ਨੇ ਆਉਣਾ, ਸੇਵਾ ਦਾ ਮੌਕਾ ਜ਼ਰੂਰ ਦਿਓ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਇਹ ਜਿਹੜਾ ਮੁੰਡਾ ਹੈ ਇਹ ਅਰਸ਼ ਹੈ, ਮੇਰੀਆਂ ਫਿਲਮਾਂ ਦੇ ਵਿੱਚ ਕੰਮ ਕਰਦਾ ਹੈ ਤੇ ਇਹ ਮੁੰਡਾ ਵੀ ਮਤਲਬ ਇਹ ਬਾਈ ਦੀ ਟੀਮ ਦੇ ਵਿੱਚੋਂ ਹੈ, ਬਹੁਤ ਵਧੀਆ ਇਨਸਾਨ ਹੈ। ਤੇ ਸਾਦਿਕ ਆ ਕੇ ਕੋਈ ਤੁਸੀਂ ਸਾਦਿਕ ਆਓ, ਸਾਦਿਕ ਆ ਕੇ ਤੁਹਾਨੂੰ ਬਾਈਆਂ ਦਾ ਮੋਬਾਈਲ ਨੰਬਰ ਵੀ ਦੇਵਾਂਗੇ। ਤੇ ਇਹ ਜਿਹੜਾ ਤੁਸੀਂ ਦੇਖ ਰਹੇ ਹੋ ਜੀ, ਇਹਨਾਂ ਦੇ ਇਹ ਆਟੇ ਬਾਰੇ ਬਾਈ ਤੁਹਾਨੂੰ ਜ਼ਰੂਰ ਚਾਨਣਾ ਪਾਉਣਗੇ। ਆਟਾ ਬਾਈ ਦੱਸ ਦਿਓ ਕਿਹੜਾ ਕਿਹੜਾ ਹਨਾ।
ਹਾਂਜੀ, ਆਪਣਾ ਆਹ ਜਿਹੜਾ ਆਟਾ ਆਹ ਤਾਂ ਹੈਗਾ ਜੀ ਮੱਕੀ ਦਾ, ਤੇ ਆਹ ਆਟਾ ਆਪਣਾ ਬਾਜਰੇ ਦਾ ਜੀ, ਤੇ ਆਹ ਆਪਣਾ ਚੌਲਾਂ ਦਾ ਆਟਾ ਪਿੰਨੀਆਂ ਵਾਲਾ ਜੀ, ਆਹ ਵੇਸਣ ਆਪਣਾ ਆਹ ਹੈਗੀ ਆ ਜੀ ਅਲਸੀ, ਤੇ ਆਹ ਹੈਗੀ ਆ ਆਹ ਕੰਗਣੀ ਜੀ।
ਜੀ। ਜੀ ਬਾਈ। ਠੀਕ ਹੈ ਬਾਈ। ਠੀਕ ਹੈ ਜੀ। ਜੀ। ਠੀਕ ਹੈ ਵੀਰੇ।
ਤੇ ਆਹ ਆਪਣੀ ਰਾਗੀ ਆ ਗਈ।
ਠੀਕ ਹੈ ਜੀ।
ਤੇ ਇੱਧਰ ਸੋਇਆਬੀਨ ਆ ਗਈ।
ਠੀਕ ਹੈ ਬਾਈ।
ਤੇ ਆਹ ਆਪਣਾ ਦਲੀਆ ਆ ਗਿਆ ਇੱਧਰ ਹੀ।
ਜੀ।
ਤੇ ਉਹ ਕੋਧਰਾ ਉਧਰਲੇ ਪਾਸੇ ਪਿਆ ਜੀ।
ਸਾਰਾ ਮਤਲਬ ਸਾਰੇ ਸਾਰੇ ਪ੍ਰੋਡਕਟ ਆਪਣੇ ਕੋਲ ਰੱਖੇ ਹੈਗੇ ਹਨਾ?
ਹਾਂਜੀ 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 ਹਾਂਜੀ, ਸ਼ੂਗਰ ਫ੍ਰੀ ਆਟਾ ਵੀ, ਮਲਟੀਗ੍ਰੇਨ ਆਟਾ ਸਾਰਾ ਆਪਣੇ ਕੋਲ।
ਠੀਕ ਹੈ ਜੀ। ਸੋ ਬਾਈ ਆ ਤੁਸੀਂ ਪੂਰਾ ਐਡਰੈਸ ਦੇਖ ਰਹੇ ਹੋ, ਜੇਪੀ ਚੱਕੀ, ਬਾਜਰਾ, ਮੱਕੀ, ਮਲਟੀਗ੍ਰੇਨ, ਦਲੀਆ, ਕਣਕ, ਆਟਾ, ਬੇਸਣ ਇੱਥੋਂ ਮਿਲਦਾ ਹੈ। ਤੇ ਕਿਸੇ ਵੀ ਵੀਰ ਨੇ ਕੋਈ ਵੀ ਤਰ੍ਹਾਂ ਦਾ ਪ੍ਰੋਡਕਟ ਲੈਣਾ ਹੈ, ਕੋਈ ਤਰ੍ਹਾਂ ਦਾ ਆਟਾ ਲੈਣਾ ਤੇ ਬਾਈਆਂ ਦਾ ਨੰਬਰ ਲਿਖਿਆ ਹੋਇਆ ਹੈ 7973714059। ਸੋ ਬਾਈ ਇੱਕ ਵਾਰੀ ਬਾਈਆਂ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਵੀਰੇ।